ਲੁਧਿਆਣਾ ਦੇ ਵਾਰਡ ਨੰਬਰ 72 ਜਵਾਹਰ ਨਗਰ ਕੈਂਪ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਲਵਿੰਦਰ ਡੁਲਗਚ ਦੇ ਅਗਵਾਈ ਹੇਠ ਹਲਕਾ ਵੈਸਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਡੁਲਗਚ ਨੇ ਦੱਸਿਆ ਕਿ ਜੇਕਰ ਤੁਸੀਂ ਹਲਕਾ ਵੈਸਟ ਦਾ ਵਿਕਾਸ ਚਾਹੁੰਦੇ ਹੋ ਤਾਂ ਇੱਕ ਇੱਕ ਵੋਟ ਤੜਕੜੀ ਦੇ ਨਿਸ਼ਾਨ ਤੇ ਪਾ ਕੇ ਸਾਨੂੰ ਕਾਮਯਾਬ ਬਣਾਓ, ਜਿਸ ਦੇ ਵਿੱਚ ਜਵਾਹਰ ਨਗਰ ਕੈਂਪ ਦੇ ਲੋਕਾਂ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਵੋਟ ਪਾ ਕੇ ਉਹਨਾਂ ਨੂੰ ਜਿਤਾਉਣ ਦਾ ਵਿਸ਼ਵਾਸ ਦਿਵਾਇਆ। ਲੁਧਿਆਣਾ ਦੇ ਵਾਰਡ ਨੰਬਰ 72 ਜਵਾਹਰ ਨਗਰ ਕੈਂਪ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਲਵਿੰਦਰ ਡੁਲਗਚ ਦੇ ਅਗਵਾਈ ਹੇਠ ਹਲਕਾ ਵੈਸਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਡੁਲਗਚ ਨੇ ਦੱਸਿਆ ਕਿ ਜੇਕਰ ਤੁਸੀਂ ਹਲਕਾ ਵੈਸਟ ਦਾ ਵਿਕਾਸ ਚਾਹੁੰਦੇ ਹੋ ਤਾਂ ਇੱਕ ਇੱਕ ਵੋਟ ਤੜਕੜੀ ਦੇ ਨਿਸ਼ਾਨ ਤੇ ਪਾ ਕੇ ਸਾਨੂੰ ਕਾਮਯਾਬ ਬਣਾਓ, ਜਿਸ ਦੇ ਵਿੱਚ ਜਵਾਹਰ ਨਗਰ ਕੈਂਪ ਦੇ ਲੋਕਾਂ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਵੋਟ ਪਾ ਕੇ ਉਹਨਾਂ ਨੂੰ ਜਿਤਾਉਣ ਦਾ ਵਿਸ਼ਵਾਸ ਦਿਵਾਇਆ।
TV 13 India ਦੇ ਲਈ ਬਿਊਰੋ ਰਿਪੋਰਟ।
ਜੀ ਪ੍ਰਧਾਨ ਜੀ, ਅੱਜ ਜਵਾਹਰ ਕੈਂਪ ਦੀ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ ਤੇ ਕਿਸ ਤਰ੍ਹਾਂ ਦਾ ਇਹ ਘੁੰਮਣ ਸਾਹਿਬ ਨੂੰ ਸਹਿਯੋਗ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਿੱਥੇ ਮੀਟਿੰਗ ਸੀ?
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਵਾਰਡ ਨੰਬਰ 72 ਵਿੱਚ ਧੁੱਸ ਮੁਹੱਲਾ ਲੇਬਰ ਕਲੋਨੀ ਵੱਲੋਂ ਗਲੀ ਨੰਬਰ 14, 15, 16 ਵੱਲੋਂ ਸਰਦਾਰ ਪਰਉਪਕਾਰ ਸਿੰਘ ਘੁੰਮਣ ਜੀ ਦੀ ਇੱਕ ਵਧੀਆ ਮੀਟਿੰਗ ਕਰਾਈ ਗਈ, ਜਿਸ ਵਿੱਚ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਟਾਈਮ 'ਚ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾਵਾਂਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਤੇ ਸਮੁੱਚੀ ਲੀਡਰਸ਼ਿਪ ਦੇ ਹੱਥ ਮਜ਼ਬੂਤ ਕਰਾਂਗੇ। ਤੇ ਲੋਕਾਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਉਹਨਾਂ ਨੇ ਜਿਹੜੀ ਮੰਦਰ ਬਾਰੇ ਵੀ ਗੱਲ ਕੀਤੀ ਹੈ, ਜਿਹੜੇ ਪਹਿਲੀ ਸਰਕਾਰਾਂ ਨੇ ਝੂਠੇ ਵਾਅਦੇ ਕੀਤੇ ਸਾਡੇ ਮੁਹੱਲੇ ਵਾਲਿਆਂ ਨਾਲ, ਮੇਰੇ ਸਮਾਜ ਨਾਲ, ਤੇ ਘੁੰਮਣ ਸਾਹਿਬ ਨੇ ਇਹਨਾਂ ਨੂੰ ਭਰੋਸਾ ਵੀ ਦਵਾਇਆ ਕਿ ਐਮਐਲਏ ਬਣਦੇ ਸਾਰ, ਜਿੱਤਦੇ ਸਾਰ ਸਭ ਤੋਂ ਪਹਿਲੇ ਵਾਲਮੀਕੀ ਮਹਾਰਾਜ ਦੇ ਮੰਦਰ ਦਾ ਜਿਹੜਾ ਕੰਮ ਆ, ਉਹ ਸਾਰਾ ਕਰਾਇਆ ਜਾਊਗਾ।
ਜਵਾਹਰ ਨਗਰ ਕੈਂਪ ਤਾਂ ਮੇਰਾ ਆਪਣਾ ਪਰਿਵਾਰ ਆ, ਇੱਥੇ ਜੰਮੇ ਪਲੇ ਆ, ਇੱਥੋਂ ਦੀ ਗਲੀਆਂ 'ਚ ਖੇਡਦੇ ਰਹੇ ਆ। ਸੋ ਇੱਥੇ ਜਿਹੜਾ ਪਿਆਰ ਮਿਲਦਾ ਹੈਗਾ, ਉਹ ਬਹੁਤ ਬਹੁਤ ਜ਼ਿਆਦਾ ਪਿਆਰ ਹੈ ਔਰ ਮੈਂ ਰਿਣੀ ਆ ਪੂਰੇ ਦੇ ਪੂਰੇ ਪਰਿਵਾਰ ਦਾ, ਸਾਰੇ ਜਵਾਹਰ ਨਗਰ ਕੈਂਪ ਦਾ, ਜਿਹੜੇ ਸਾਨੂੰ ਪਿਆਰ ਦੇ ਕੇ ਹਰ ਰੋਜ਼ ਮੈਨੂੰ ਬੁਲਾ ਲੈਂਦੇ ਆ, ਰੋਜ਼ ਬੁਲਾ ਕੇ ਮੈਨੂੰ ਚਾਹ ਪਿਆਉਂਦੇ ਹੈਗੇ ਆ। ਔਰ ਮੈਂ ਸਪੈਸ਼ਲ ਜਿਹੜਾ ਧੰਨਵਾਦ ਕਰਦਾ ਸਾਡੇ ਛੋਟੇ ਭਰਾ ਬਲਵਿੰਦਰ ਦਾ, ਕਿਉਂਕਿ ਬਲਵਿੰਦਰ ਜਿਹੜਾ ਨਾ ਇੰਨਾ ਮਿਹਨਤੀ ਅਣਥੱਕ ਹੈ, ਮੈਂ ਕਹਿ ਨਹੀਂ ਸਕਦਾ, ਦੱਸ ਨਹੀਂ ਸਕਦਾ। ਔਰ ਇਹਦੀ ਮਿਹਨਤ ਦਾ ਸਦਕਾ ਜਿਹੜਾ ਹੈ ਨਾ, ਅੱਜ ਸਾਰੇ ਦਾ ਸਾਰਾ ਜਿਹੜਾ ਹੈਗਾ ਆਪਣਾ ਜਵਾਹਰ ਨਗਰ ਕੈਂਪ, ਉਹ ਉੱਠ ਕੇ ਖੜ੍ਹਾ ਹੋ ਗਿਆ ਔਰ ਉੱਠ ਕੇ ਖੜ੍ਹਾ ਹੋ ਕੇ ਉਹਨੇ ਇੱਦਾਂ ਦੀ ਤਿਆਰੀ ਸ਼ੁਰੂ ਕਰ ਲਈ ਹੈਗੀ ਹੈ। ਤੇ ਸਾਨੂੰ ਤਾਂ ਪਤਾ ਇੱਦਾਂ ਲੱਗਦਾ ਕਿ ਸਾਰੇ ਪਰਿਵਾਰ ਨੇ ਇਸ ਵਾਰੀ ਧਾਰ ਲਿਆ ਕਿ ਇਸ ਵਾਰ ਜਿਹੜੀ ਹੈ ਵੋਟ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣੀ ਹੈ।
ਸਰ, ਇੱਕ ਮੰਦਰ ਦੀ ਗੱਲ ਕੀਤੀ ਹੈ, ਸਾਬਕਾ ਮੰਤਰੀ ਦੇ ਆਸ਼ੂ ਵੀ ਕਹਿੰਦੇ ਵਾਅਦੇ ਕਰਕੇ ਗਏ ਸੀ, ਪਰ ਅਜੇ ਤੱਕ ਕੋਈ ਪੂਰਾ ਨਹੀਂ ਹੋਇਆ।
ਮੇਰੇ ਕੋਲ ਨਾ ਸਾਬਕਾ ਮੰਤਰੀ ਸਾਹਿਬ ਦੀ ਗੱਲ ਨਾ ਕਰੋ, ਮੈਂ ਤਾਂ ਸਿਰਫ ਆਪਣੀ ਗੱਲ ਕਰਦਾ, ਮੈਂ ਕੋਈ ਵਾਅਦੇ ਨਹੀਂ ਕਰਦਾ। ਵਾਅਦੇ ਕਰਨਾ ਨਾ ਜਿਹੜੇ ਕਰਦਾ ਬੰਦਾ, ਉਹ ਵਾਅਦੇ ਝੂਠਿਆਂ ਦੇ ਹੁੰਦੇ ਆ। ਮੈਂ ਤਾਂ ਆਪਣੀ ਗੱਲ ਕਰਕੇ ਜਾਂਦਾ, ਵਕੀਲਾਂ ਦਾ ਕੰਮ ਹੈ ਗੱਲ ਕਰਨਾ, ਔਰ ਜਦੋਂ ਵਕੀਲ ਗੱਲ ਕਰਦੇ ਆ ਨਾ, ਉਹ ਸਿਆਸਤਦਾਨਾਂ ਦੇ ਵਾਅਦਿਆਂ ਵਾਂਗੂ ਝੂਠੇ ਨਹੀਂ ਹੁੰਦੀ, ਉਹ ਸੱਚੀ ਹੁੰਦੀ ਹੈ। ਜੇ ਆਪਾਂ ਮੰਦਰ ਦੀ ਗੱਲ ਕਰੀਏ, ਹਰ ਇੱਕ ਜਗ੍ਹਾ ਜਿਹੜੇ ਧਾਰਮਿਕ ਸਥਾਨ ਹੈਗੇ ਆ, ਉਹ ਬੜੇ ਪੂਜਨੀਯ ਹੈ।
ਔਰ ਉਹਨਾਂ ਦੀ ਜਿਹੜੀ ਹਾਲਾਤ ਜਾਂ ਹਾਲਤ ਮਾੜੀ ਕਰਨ ਦੇ ਵਿੱਚ ਸਾਡੇ ਸਿਆਸਤਦਾਨਾਂ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਸਿਆਸਤਦਾਨਾਂ ਨੂੰ ਚਾਹੀਦਾ ਹੈ ਕਿ ਜਦੋਂ ਜਿੱਤ ਜਾਂਦੇ ਆ ਨਾ, ਤੇ ਸਾਡੀਆਂ ਜਿੰਨੀਆਂ ਵੀ ਇਮਾਰਤਾਂ ਵਾ ਉਹਦੀ ਰਾਖੀ ਕੀਤੀ ਜਾਵੇ। ਸੋ ਅੱਜ ਦੇਖੀ ਕੰਡੀਸ਼ਨ ਮੈਂ ਤੇ ਪਤਾ ਲੱਗਦਾ ਹੈ ਕਿ ਇਹ ਕਿਵੇਂ ਹੌਲੀ ਹੌਲੀ ਜਿਹੜੀ ਹੈਗੀ ਆ ਸਿਆਸਤਦਾਨਾਂ ਨੇ ਇਸ ਜਗ੍ਹਾ ਦਾ ਰੱਖ ਰਖਾਵ ਤਾਂ ਦੂਰ, ਇੱਥੋਂ ਦੀਆਂ ਕਮੇਟੀਆਂ ਤੱਕ ਜਿਹੜੀ ਹੈਗੀਆਂ ਨੇ ਉਹਨਾਂ ਦਾ ਸਿਆਸਤ ਕੀਤੀ ਹੈ। ਸੋ ਅਸੀਂ ਇਹ ਸਿਆਸਤ ਬੰਦ ਕਰਾਵਾਂਗੇ ਔਰ ਜੋ ਵੀ ਸਾਡਾ ਧਰਮ ਸਥਾਨ ਹੈਗੇ ਆ, ਸਾਡੇ ਮੰਦਰ ਹੈਗੇ ਆ ਭਗਵਾਨ ਵਾਲਮੀਕ ਜੀ ਦੇ, ਉਹਨਾਂ ਦਾ ਰੱਖੋ। ਪਹਿਲੇ ਜਿਵੇਂ ਬਾਦਲ ਸਾਹਿਬ ਨੇ ਕੀਤਾ ਸੀਗਾ, ਵਾਲਮੀਕ ਜਿਹੜੀ ਹੈਗੀ ਸਾਡਾ ਤੀਰਥ ਹੈਗਾ, ਉੱਥੇ 360 ਕਰੋੜ ਰੁਪਏ ਲਾ ਕੇ ਤਿਆਰ ਕੀਤਾ ਗਿਆ ਸੀਗਾ। ਐਦਾਂ ਹੀ ਸਰਕਾਰ ਜਦੋਂ ਆਉਂਦੀ ਹੈਗੀ ਹੈ, ਸਾਡੀ ਸਰਕਾਰ ਬਣਦੀ ਹੈ ਤੇ ਮੰਦਰ ਦੀ ਦੇਖਿਓ ਤੁਸੀਂ ਰੱਖ ਰਖਾਅ ਵੀ ਉੱਦਾਂ ਹੀ ਹੋਊਗਾ ਔਰ ਵੱਧ ਪੈਸੇ ਇੱਥੇ ਸਰਕਾਰ ਕੋਲ ਲਵਾਵਾਂਗੇ, ਲਵਾ ਕੇ ਇੱਥੇ ਸਭ ਤੋਂ ਸੋਹਣੀ ਜਗ੍ਹਾ ਇਹ ਬਣਾਵਾਂਗੇ ਇਸ ਗਲੀ ਦੀ।